ਆਮ ਆਦਮੀ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਲੈ ਕੇ ਕਾਂਗਰਸ ਭਵਨ ਤੱਕ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੌਰਾਨ ਆਪ ਵੱਲੋਂ ਵੱਖ-ਵੱਖ ਬੈਂਡ ਵਾਜਿਆਂ ਦੀਆਂ ਟੀਮਾਂ ਨੂੰ ਨਾਲ ਲੈ ਕੇ ਬੈਂਡ ਵਜਾ ਕੇ ਵਿਲੱਖਣ ਢੰਗ ਨਾਲ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸਦੇ ਕਿ ਆਪ ਆਗੂਆਂ ਨੇ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਜੰਡਿਆਲਾ ਗੁਰੂ ਵਿਖੇ ਇੱਕ ਰੈਲੀ ਦੌਰਾਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੌਜੂਦਾ ਮੰਤਰੀ ਹਰਭਜਨ ਸਿੰਘ ਈਟੀਯੂ ਨੂੰ ਬੈਂਡ ਵਾਜੇ ਵਾਲੇ ਪਰਿਵਾਰ ਨਾਲ ਜੋੜ ਕੇ ਬਿਆਨ ਦਿੱਤਾ ਗਿਆ ਸੀ, ਜੋ ਕਿ ਬੇਹੱਦ ਅਪਮਾਨਜਨਕ ਤੇ ਨਿੰਦਕਯੋਗ ਹੈ। ਤੇ ਇਸੇ ਦੇ ਹੀ ਚੱਲਦਿਆਂ ਇਹ ਜੋ ਹੁਣ ਰੋਸ ਪ੍ਰਦਰਸ਼ਨ ਹੈ, ਉਹ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਕੀਤਾ ਜਾ ਰਿਹਾ।
ਕਾਂਗਰਸ ਦੀ ਸੋਚ ਤੁਹਾਡੇ ਸਾਹਮਣੇ ਹੈ ਜੀ। ਪਹਿਲਾਂ ਰਾਜਾ ਵੜਿੰਗ ਜੀ ਕੁਝ ਵੀ ਬੋਲ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਬੋਲਣਾ ਹੈ। ਜੇ ਕੋਈ ਆਮ ਘਰ ਦਾ ਬੱਚਾ ਪੜ੍ਹ ਲਿਖ ਕੇ ਅੱਗੇ ਵੱਧਦਾ ਆ ਤੇ ਇਹ ਉਹਨੂੰ ਜਾਤੀਵਾਦ ਤੇ ਲੈ ਕੇ ਆ ਕੇ ਟਿੱਪਣੀਆਂ ਕਰਦੇ ਨੇ। ਜੇ ਈਟੀਓ ਸਾਹਿਬ ਦੇ ਪਰਿਵਾਰ 'ਚ ਕੋਈ ਵਾਜੇ ਵਜਾਉਂਦਾ ਸੀ, ਉਹ ਮਿਹਨਤ ਕਰਦਾ ਸੀ, ਕੋਈ ਬਲੈਕ ਨਹੀਂ ਸੀ ਕਰਦਾ। ਸੋ ਇੱਥੋਂ ਉਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਕਿ ਉਹਨਾਂ ਦੀ ਕਿੰਨੀ ਛੋਟੀ ਮਾਨਸਿਕਤਾ ਤੇ ਉਹ ਹਿੱਲ ਚੁੱਕੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਬੋਲਣਾ ਕੀ ਆ।
ਤਾਂ ਅੱਜ ਕਿਸ ਤਰੀਕੇ ਹੁਣ ਇੱਥੇ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਅਸੀਂ ਜੀ ਅੱਜ ਆ ਤੁਹਾਡੇ ਸਾਹਮਣੇ ਬੈਂਡ ਵਾਜੇ ਵਾਲਿਆਂ ਨੂੰ ਨਾਲ ਲੈ ਕੇ ਜਾਵਾਂਗੇ, ਪ੍ਰੋਪਰ ਬੈਂਡ ਵਾਜੇ ਵਜਾ ਕੇ ਉਹਨਾਂ ਦਾ ਪੁਤਲਾ ਫੂਕ ਕੇ ਆਵਾਂਗੇ ਕਾਂਗਰਸ ਭਵਨ ਜਾ ਕੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਐਦਾਂ ਜਾਤੀਵਾਦ ਜਾਂ ਫਿਰ ਆਮ ਘਰਾਂ ਦੇ ਬੱਚਿਆਂ ਦੀ ਟਿੱਪਣੀ ਕਰਨ ਦਾ ਹੱਲ ਕੀ ਆ ਜਾਂ ਉਹਦਾ ਕੀ ਅਸਲ 'ਚ ਨਿਕਲਦਾ ਬਾਅਦ 'ਚੋਂ।
ਅੱਜ ਜਿਹੜਾ ਪ੍ਰਦਰਸ਼ਨ
ਮੈਂ ਸੁਖਬੀਰ ਕੌਰ, ਮਾਝਾ ਜ਼ੋਨ ਦੀ ਇੰਚਾਰਜ ਅ, ਮਹਿਲਾ ਵਿੰਗ। ਇਹ ਬੜੀ ਦੁੱਖ ਦੀ ਗੱਲ ਹੈ ਕਿ ਬਾਜਵਾ ਜੀ ਨੇ ਇਹੋ ਜਿਹੇ ਬਿਆਨ ਦਿੱਤੇ ਨੇ ਕਿ ਇੱਕ ਜੇ ਬੰਦਾ ਆਮ ਘਰ ਚੋਂ ਉੱਠਿਆ ਹੈ, ਜੇ ਉਹਨਾਂ ਦੇ ਪਿਤਾ ਸਾਹਿਬ ਨੇ ਉਹਨਾਂ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤੇ ਮਿਹਨਤ ਕਰਕੇ ਹੀ ਪਹੁੰਚਾਇਆ ਨਾ। ਕੋਈ ਚੋਰ ਡਾਕੇ ਜਿੱਦਾਂ ਮਾਰਦੇ ਆ ਲੋਕ ਜਾਂ ਕੋਈ ਹੋਰ ਨਜਾਇਜ਼ ਕੰਮ ਕਰਕੇ ਆਪਣੇ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ ਹੈ, ਸਾਨੂੰ ਤੇ ਮਾਣ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਮਿਹਨਤ ਕਰਕੇ ਆਪਣੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਇਆ ਵਾ। ਅੱਜ ਉਹਨਾਂ ਦਾ ਬੱਚਾ ਬੁਲੰਦੀਆਂ ਛੂਹ ਰਿਹਾ ਹੈ। ਸਾਨੂੰ ਤੇ ਮਾਣ ਉਹਨਾਂ ਇਹੋ ਜਿਹੇ ਪੇਰੈਂਟਸ ਤੇ, ਫ- ਮਤਲਬ ਇੰਨਾ ਸਾਨੂੰ ਮਾਣ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਸਮਝਾਈਏ ਕਿ ਦੇਖੋ, ਉਹਨਾਂ ਦੇ ਪਿਤਾ ਜੀ ਨੇ ਅੱਜ ਆਪਣੇ ਬੱਚੇ ਨੂੰ ਪੜ੍ਹਾ ਕੇ ਕਿੱਥੇ ਪਹੁੰਚਾਇਆ। ਤੁਸੀਂ ਦੇਖਿਆ ਹੋਵੇਗਾ, ਜਦੋਂ ਵੀ ਕਿਸੇ ਗਰੀਬ ਘਰ ਦਾ ਬੱਚਾ ਉੱਚੀ ਪੋਸਟ ਤੇ ਜਾਂਦਾ ਹੈ ਤੇ ਅਸੀਂ ਤੇ ਇਹੀ ਗੱਲ ਅਖਬਾਰਾਂ 'ਚ ਵੀ ਦਿੰਦੇ ਹਾਂ, ਮੀਡੀਆ 'ਚ ਵੀ ਦਿੰਦੇ ਹਾਂ ਕਿ ਦੇਖੋ, ਉਹਨਾਂ ਦਾ ਬੱਚਾ ਆਈਏਐਸ ਬਣ ਗਿਆ ਜਾਂ ਰਿਕਸ਼ਾ ਚਲਾਉਣ ਵਾਲੇ ਦਾ ਬੱਚਾ ਇੱਦਾਂ ਬਣ ਗਿਆ। ਤੇ ਫਿਰ ਅੱਜ ਬਾਜਵਾ ਜੀ ਨੂੰ ਕੀ ਹੋਇਆ ਸੀਗਾ? ਆ ਜਾਂਦੀ ਇੱਥੇ ਰਾਜਨੀਤਿਕ ਖੁੰਦਕ ਆ ਜਾਂਦੀ ਆ ਵੀ ਤੁਹਾਨੂੰ ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ, ਤੁਹਾਡਾ ਹੱਕ ਤੁਹਾਡਾ ਹੱਕ ਨਹੀਂ ਬਣਦਾ ਕਿਸੇ ਬਾਰੇ ਇੰਨੀ ਮਾੜੀ ਸ਼ਬਦਾਵਲੀ ਬੋਲਣ ਦਾ। ਅਸੀਂ ਮੰਤਰੀ ਸਾਹਿਬ ਨਾਲ ਹਮੇਸ਼ਾ ਰਵਾਂਗੇ, ਆਮ ਆਦਮੀ ਪਾਰਟੀ ਨਾਲ ਹਮੇਸ਼ਾ ਰਵਾਂਗੇ, ਪਰ ਅਸੀਂ ਇਹਦੀ ਵਿਰੋਧਤਾ ਕਰਦੇ ਆ। ਕੋਈ ਵੀ ਕਿਸੇ ਵੀ ਜਾਤੀ ਦੇ ਬੰਦੇ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲ ਸਕਦਾ। ਅਸੀਂ ਹਮੇਸ਼ਾ ਖੜੇ ਹੋਵਾਂਗੇ। ਅਸੀਂ ਬਾਜਵਾ ਸਾਹਿਬ ਨੂੰ ਕਵਾਂਗੇ ਕਿ ਉਹ ਮਾਫੀ ਮੰਗਣ ਸਾਡੀ ਸਾਰੀ ਆਮ ਆਦਮੀ ਪਾਰਟੀ ਤੋਂ, ਮੰਤਰੀ ਸਾਹਿਬ ਤੋਂ, ਤੇ ਅੱਗੇ ਤੋਂ ਕੋਈ ਵੀ ਲੀਡਰ ਇਹੋ ਜਿਹੇ ਸ਼ਬਦ ਬੋਲਣ ਦੀ ਹਿੰਮਤ ਨਾ ਕਰੇ ਜੀ। ਧੰਨਵਾਦ।
ਆਪਣਾ ਨਾਮ ਦੱਸੋ।
ਮੈਂ ਸੁਹਿੰਦਰ ਕੌਰ, ਧਰਮ ਪਤਨੀ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ, ਅੱਜ ਤੁਹਾਡੇ ਸਾਰਿਆਂ ਪੱਤਰਕਾਰ ਵੀਰਾਂ ਦੇ ਮਾਧਿਅਮ ਰਾਹੀਂ ਪੰਜਾਬ ਵਿੱਚ ਵਸਦੇ ਹਰੇਕ ਸੂਝਵਾਨ, ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਕਿਰਤੀ ਮਿਹਨਤਕਸ਼ ਪਰਿਵਾਰ ਦੇ ਉੱਤੇ ਇੱਕ ਭੈੜੀ ਸ਼ਬਦਾਵਲੀ ਵਰਤ ਕੇ ਉਸ ਸਮੁੱਚੇ ਵਰਗ ਦਾ ਅਪਮਾਨ ਕੀਤਾ ਹੈ, ਜਿਹੜਾ ਕਿ ਇੱਕ ਸੁਪਨਾ ਵੇਖਦਾ ਹੈ ਮਿਹਨਤ ਕਰਕੇ ਆਪਣੇ ਬੱਚੇ ਨੂੰ ਕਿਸੇ ਬੁਲੰਦੀ ਤੇ ਪਹੁੰਚਾਉਣ ਲਈ। ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗੀ ਸਾਡੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਜੀ ਬਾਰੇ, ਜਿਨ੍ਹਾਂ ਦਾ ਇੱਕ ਸੁਪਨਾ ਰਿਹਾ ਹੈ ਕਿ ਮੈਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ, ਕਿਰਤੀ ਉਹ ਪਰਿਵਾਰ ਸੀ, ਬੈਂਡ ਦਾ ਉਹ ਕੰਮ ਕਰਦੇ ਸੀ, ਪਰ ਉਹਨਾਂ ਨੇ ਇੱਕ ਸੁਪਨਾ ਵੇਖਿਆ ਸੀ ਹਰਭਜਨ ਸਿੰਘ ਲਈ ਔਰ ਉਹ ਚਾਹੁੰਦੇ ਸੀ ਕਿ ਉਹ ਸਮਾਜ ਵਿੱਚ ਇੱਕ ਵਧੀਆ ਮੁਕਾਮ ਹਾਸਲ ਕਰੇ। ਔਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਜਿਹੜੇ ਕਹਿੰਦੇ ਆ ਕਿ ਹਰਭਜਨ ਸਿੰਘ ਈਟੀਓ ਬੈਂਡ ਵਜਾਉਂਦਾ ਰਿਹਾ ਹੈ, ਇੱਥੇ ਮੈਂ ਜ਼ਿਕਰ ਕਰੂੰਗੀ ਸਾਡੇ ਪਿਤਾ ਜੀ ਦੇ ਆਸ਼ੀਰਵਾਦ, ਉਹਨਾਂ ਦੀ ਮਿਹਨਤ ਦੀ ਕਮਾਈ ਦੇ ਸਦਕਾ ਹਰਭਜਨ ਸਿੰਘ ਈਟੀਓ ਸਿਰਫ ਇੱਕੀ ਸਾਲਾਂ ਦੀ ਉਮਰ ਵਿੱਚ ਸਰਕਾਰੀ ਨੌਕਰੀ ਵਿੱਚ ਆ ਗਿਆ ਸੀ ਔਰ ਉੱਨੀ ਸੌ ਅਠਾਨਵੇਂ 'ਚ ਸਾਡੇ ਪਿਤਾ ਜੀ ਦੀ ਦਾ ਦੇਹਾਂਤ ਹੋਇਆ। ਉਦੋਂ ਤੱਕ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਨੇ ਤਿੰਨ ਨੌਕਰੀਆਂ ਤੋਂ ਅਸਤੀਫਾ ਦੇ ਕੇ ਲੈਕਚਰਰ ਦੀ ਪੋਸਟ ਵਿੱਚ, ਜਿੱਥੇ ਕਿ ਉਹ ਖੁਦ ਸੋਲਾਂ ਸਾਲ ਉੱਥੇ ਲੈਕਚਰਰ ਰਹੇ ਆ, ਉਹਨਾਂ ਨੇ ਉੱਥੇ ਸੋਲਾਂ ਸਾਲ ਮਿਹਨਤ ਨਾਲ ਪੜ੍ਹਾਇਆ। ਅੱਜ ਉਹਨਾਂ ਦੇ ਪੜ੍ਹਾਏ ਹੋਏ ਬੱਚੇ ਯੂਨੀਵਰਸਿਟੀਜ਼ 'ਚ ਹਨ, ਉਹਨਾਂ ਦੇ ਪੜ੍ਹਾਏ ਹੋਏ ਬੱਚੇ ਏ ਡੀ ਏ, ਡੀ ਏ ਇਹਨਾਂ ਮੁਕਾਮਾਂ 'ਤੇ ਪਹੁੰਚੇ ਹਨ। ਮੈਂ ਤੁਹਾਨੂੰ ਉਹਨਾਂ ਬੱਚਿਆਂ ਦੇ ਰੂਬਰੂ ਵੀ ਕਰਾਉਂਗੀ ਕਿ ਜਿਨ੍ਹਾਂ ਨੇ ਉਹਨਾਂ ਤੋਂ ਸਿੱਖਿਆ ਹਾਸਲ ਕਰਕੇ ਇੱਕ ਸਰਕਾਰੀ ਸਕੂਲ 'ਚੋਂ ਉੱਚੇ ਅਹੁਦਿਆਂ ਦੀਆਂ ਜੋਬਸ ਹਾਸਲ ਕੀਤੀਆਂ। ਮੈਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਸਾਡੇ ਪਰਿਵਾਰ ਨੂੰ ਬਹੁਤ ਹੀ ਮਾਨਸਿਕ ਠੇਸ ਪਹੁੰਚੀ ਆ ਔਰ ਉਸ ਸਮੁੱਚੇ ਕਿਰਤੀ ਪਰਿਵਾਰਾਂ ਨੂੰ ਠੇਸ ਪਹੁੰਚੀ ਆ ਕਿ ਕੋਈ ਬੈਂਡ ਮਾਸਟਰ ਜਾਂ ਬੈਂਡ ਦਾ ਕੰਮ ਕਰਨ ਵਾਲਾ ਇਨਸਾਨ ਇਹ ਸੁਪਨਾ ਨਹੀਂ ਵੇਖ ਸਕਦਾ ਕਿ ਉਸ ਦਾ ਬੱਚਾ ਕਿਸੇ ਬੁਲੰਦੀ 'ਤੇ ਜਾਵੇ। ਔਰ ਮੰਤਰੀ ਸਾਹਿਬ ਲਈ ਜੋ ਉਹਨਾਂ ਦੇ ਪਿਤਾ ਜੀ ਨੇ ਸੁਪਨਾ ਵੇਖਿਆ ਸੀ ਨਾ, ਉਹ ਉਹਨਾਂ ਨੇ ਸਾਕਾਰ ਕੀਤਾ। ਔਰ ਜਦੋਂ ਉਹਨਾਂ ਦੀ ਡੈਥ ਉੱਨੀ ਸੌ ਅਠਾਨਵੇਂ 'ਚ ਹੋ ਗਈ ਹੈ, ਉਸ ਕਿੱਤੇ 'ਤੇ ਸਵਾਲ ਚੁੱਕਣਾ ਕਿ ਉਹਨਾਂ ਦੀ ਜਿਹੜੇ ਉਹ ਸਵਰਗਵਾਸੀ ਹਨ, ਉਹਨਾਂ ਦੀ ਆਤਮਾ ਨੂੰ ਕੀ ਕਿਸ ਤਰ੍ਹਾਂ ਦੀ ਠੇਸ ਪਹੁੰਚੀ ਹੋਊਗੀ। ਇਹ ਇਮੋਸ਼ਨਲੀ ਮੈਂ ਬਹੁਤ ਇਮੋਸ਼ਨਲ ਹਾਂ ਇਸ ਸਮਾਂ, ਕਿਉਂਕਿ ਸਾਡੇ ਭੈਣ ਭਰਾਵਾਂ ਨੇ, ਚਾਹੇ ਉਹ ਇਸ ਪਾਰਟੀ ਦੇ ਹਨ ਜਾਂ ਹੋਰ ਕਿਸੇ ਪਾਰਟੀ ਦੇ ਆ, ਮੈਂ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਪੂਰੇ ਪੰਜਾਬ ਲੈਵਲ 'ਤੇ, ਈਵਨ ਕਿ ਇੰਟਰਨੈਸ਼ਨਲ ਕਾਲਸ ਵੀ ਸਾਨੂੰ ਆਈਆਂ ਔਰ ਉਹਨਾਂ ਨੇ ਇਸ ਗੱਲ ਦੀ ਨਿੰਦਾ ਕੀਤੀ ਆ, ਕਿਉਂਕਿ ਲੀਡਰ ਇੱਕ ਆਈਡੀਅਲ ਹੁੰਦਾ ਹੈ। ਅਸੀਂ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤਾਂਗੇ ਤੇ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਸਾਡੇ ਆਉਣ ਵਾਲੇ ਜਿਹੜੇ ਬੱਚੇ ਹਨ, ਉਸ ਲੀਡਰ ਨੂੰ ਆਪਣਾ ਆਈਡੀਅਲ ਮੰਨਦੇ ਆ। ਜੇਕਰ ਅਸੀਂ ਉਹਨਾਂ ਨੂੰ ਵਧੀਆ ਆਈਡੀਓਲੋਜੀ ਦੇ ਕੇ ਜਾਵਾਂਗੇ ਨਾ, ਤਾਂ ਹੀ ਸਾਡਾ ਨੇਤਾ ਬਣਨਾ, ਇੱਕ ਲੀਡਰ ਬਣਨਾ ਸਫਲ ਹੁੰਦਾ। ਜੇਕਰ ਅਸੀਂ ਭੜਕਾਊ ਬਿਆਨ ਦੇ ਕੇ ਦੋ ਤਿੰਨ ਮਿੰਟਾਂ 'ਚ ਧੌਣ ਮਰੋੜਨ ਵਰਗੇ ਜਿਹੜੇ ਇਸ ਤਰ੍ਹਾਂ ਦੇ ਬਿਆਨ ਦੇਵਾਂਗੇ, ਤੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਸਾਹਮਣੇ ਬੈਠੇ ਹੋਏ ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹਾਂ?
ਕੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਸਟੇਜ ਤੇ ਬੈਠੇ ਦੋ ਚਾਰ ਪੰਜ ਜਣਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਇਸ ਤਰ੍ਹਾਂ ਦਾ ਬਿਆਨ ਹੈ ਉਹ ਦਿੱਤਾ ਗਿਆ ਹੈ?
ਬਿਲਕੁਲ ਜੀ, ਤਾਂ ਤੁਸੀਂ ਤੁਸੀਂ ਸਾਰੇ ਗਵਾਹ ਹੋ ਭਾਜੀ। ਅੱਜ ਚਾਹੇ ਕੋਈ ਵੀ ਇਸ ਗੱਲ ਤੋਂ ਮੁਨਕਰ ਹੋ ਜਾਏ ਕਿ ਮੈਂ ਇਸ ਤਰ੍ਹਾਂ ਨਹੀਂ ਕਿਹਾ, ਤੁਸੀਂ ਕਲਿੱਪਸ ਨੂੰ ਦੇਖੋ, ਬਾਰ-ਬਾਰ ਦੇਖੋ, ਤੁਹਾਨੂੰ ਉਸ ਚੀ ਉਹਨਾਂ ਦੀ ਕਹੇ ਹੋਏ ਸ਼ਬਦਾਂ ਦੇ ਪਿੱਛੇ ਭਾਵਨਾ ਜਿਹੜੀ ਆ ਨਾ, ਉਹ ਬਿਲਕੁਲ ਕਲੀਅਰ ਹੋ ਕੇ ਤੁਹਾਡੇ ਸਾਹਮਣੇ ਆਊਗੀ। ਔਰ ਮੈਂ ਤੁਹਾਡੇ ਸਾਰਿਆਂ ਦੇ ਪੱਤਰਕਾਰ ਭਾਈਚਾਰੇ ਵੱਲੋਂ, ਸਾਡੇ ਸਮੁੱਚੇ ਭੈਣ ਭਰਾਵਾਂ ਵੱਲੋਂ ਧੰਨਵਾਦੀ ਹਾਂ, ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੀ ਪਤਨੀ ਹੋਣ ਦੇ ਨਾਤੇ, ਕਿ ਤੁਸੀਂ ਸਾਡੇ ਇਸ ਮਨੋਬਲ ਨੂੰ ਕਿੰਨਾ ਉੱਚਾ ਚੁੱਕਿਆ। ਜੇਕਰ ਤੁਸੀਂ ਸਾਡੀ ਇਸ ਆਵਾਜ਼ ਨੂੰ ਬੁਲੰਦ ਨਾ ਕਰਦੇ ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਅੱਗੇ ਐਸਸੀ ਸਮਾਜ ਨਾਲ, ਦਲਿਤ ਭਾਈਚਾਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਆਮ ਗੱਲ ਹੈ, ਪਰ ਜਿਸ ਵੱਡੇ ਲੈਵਲ ਤੇ ਤੁਸੀਂ ਇਸ ਮੁੱਦੇ ਨੂੰ ਲੈ ਕੇ ਗਏ ਹੋ, ਸਾਡੇ ਨਾਲ ਬਾਹਾਂ ਬਣ ਕੇ ਸਾਡੇ ਵੀਰ ਭੈਣ ਭਰਾ ਸਾਡੇ ਨਾਲ ਖੜ੍ਹ ਗਏ ਹਨ। ਮੈਂ ਸਦਾ ਹੀ ਰਿਣੀ ਰਹੂੰਗੀ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ, ਸਾਡੇ ਸਮੁੱਚੇ ਪਰਿਵਾਰ ਵੱਲੋਂ, ਕਿ ਤੁਸੀਂ ਸਾਡੀ ਬਾਂਹ ਫੜੀ, ਸਾਡੇ ਲਈ ਆਵਾਜ਼ ਬੁਲੰਦ ਕੀਤੀ ਤੇ ਸਾਡਾ ਹੌਸਲਾ ਅਫਜ਼ਾ ਅਫਜ਼ਾਈ ਕੀਤੀ ਆ, ਕਿਉਂਕਿ ਸਿਰਫ ਹਲੇ ਮੰਤਰੀ ਸਾਹਿਬ ਨੂੰ ਚਾਰ ਸਾਲ ਕੰਮ ਕਰਦਿਆਂ ਨੂੰ ਹੋਏ ਆ ਬੀਇੰਗ ਪੀ ਡਬਲਿਊ ਡੀ, ਔਰ ਸਾਢੇ ਤਿੰਨ ਸਾਲ ਉਹਨਾਂ ਨੇ ਬਿਜਲੀ ਮੰਤਰੀ ਵਜੋਂ ਵੀ ਕਾਰਜ ਕੀਤਾ। ਤਾਂ ਤੁਸੀਂ ਸਾਡੇ ਨਾਲ ਖੜ੍ਹੇ ਹੋ, ਅਸੀਂ ਹਮੇਸ਼ਾ ਹੀ ਤੁਹਾਡੇ ਰਿਣੀ ਰਵਾਂਗੇ। ਧੰਨਵਾਦੀ ਹਾਂ ਸਮੁੱਚੇ ਪੰਜਾਬ ਔਰ ਦੇਸ਼ ਵਿੱਚ ਦੇਸ਼ ਵਿੱਚ ਵਸਦੇ ਭੈਣ ਭਰਾਵਾਂ ਲਈ, ਜਿਨ੍ਹਾਂ ਨੇ ਇਸ ਮੌਕੇ ਤੇ ਸਾਡਾ ਸਾਥ ਦਿੱਤਾ, ਸਾਡੀ ਆਵਾਜ਼ ਬਣੇ। ਬਹੁਤ ਬਹੁਤ ਧੰਨਵਾਦ ਜੀ।